मेरा नाम गुरूपचंद तो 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 जी है तो बोला जी एक चोरी की बॉडी मिली हां जी मैं आज सुबहरे अपने शॉप खोलने आया ऐसे बच्चे खेल रहे थे इसीलिए कि उन्होंने ये बच्चे ने मुझे बताया कि अपने को बॉडी पड़ी है तो मैं जब वो देखया तो मैं उसके बाद पुलिस को फोन ਕੀਤਾ पुलिस आके उन्होंने चार्ज किटी तो उसके बाद बॉडी पुलिस ले गई जी ठीक है जी फोन कर वो कोई परदेशी हो सीगा जी बंदा हले तक उनका कुछ पता नहीं लगया वेरिफिकेशन कर रहे हैं पुलिस वाले जी ठीक है हां जी सर ये सब जल्दी जल्दी मिल गए ਅੱਜ ਸਾਨੂੰ ਇਤਲਾਹ ਮਿਲੀ ਸੀ ਵੀ ਕਿਹੜੇ ਨਾਮ ਨੂੰ ਵਿਅਕਤੀ ਦੀ ਲਾਸ਼ ਪਈ ਆ ਬਹਿਲੋਲਪੁਰ ਉਰ ਸਮਰਾਲਾ ਵਿਖੇ ਅਸੀਂ ਆ ਕੇ ਚੈੱਕ ਕੀਤਾ ਲਾਸ਼ ਕਢਵਾਏ ਆ ਦੇਖਣ ਨੂੰ ਪਰਵਾਸੀ ਲੱਗਦਾ ਨੇੜੇ ਸੀ ਸੀ ਵੀ ਕੈਮਰੇ ਚੈੱਕ ਕੀਤੇ ਆ ਸੀ ਸੀ ਟੀ ਵੀ ਕੈਮਰੇ ਚੈੱਕ ਕਰਨ ਤੋਂ ਪਾਇਆ ਗਿਆ 28 12 ਦੀ ਰਾਤ ਨੂੰ ਇਹ 8 ਵਜੇ ਇੱਥੇ ਆ ਕੇ ਪਿਆ ਸੀਗਾ ਤੇ 11 ਵਜੇ 11 ਮਿੰਟ ਤੇ ਨਾਲੇ ਦੇ ਵਿੱਚ ਡਿੱਗ ਪਿਆ ਅਚਾਨਕ ਜਿਹਾ ਇਹ ਆ ਪਿਆ ਕੋਈ ਨਾ ਕੋਈ ਨਾਮ ਅਸੀਂ ਪਣੇ ਆਂਡੀਆਂ ਗਾਂਡੀਆਂ ਨੂੰ ਵੀ ਕਿਹਾ ਜਿਹੜੇ ਜਿੱਤੇ ਵੀ ਪ੍ਰਵਾਸੀ ਰਹਿੰਦੇ ਨੇ ਸਾਰੇ ਪਾਸੇ ਅਸੀਂ ਮੈਸੇਜ ਲਾਇਆ ਵੀ ਉਹ ਸਨਮਾਨਤ ਕਰ ਲਏ ਡੈੱਡ ਬੋਡੀ ਅਸੀਂ ਸਿਵਲ ਹਸਪਤਾਲ ਕੰਨਾ ਦੇਖਾ ਆਪਣੇ ਸਮਰਾਲਾ ਵਿੱਚ ਰਖਵਾ ਰਹੇ ਹਾਂ ਲਾਕ ਤੋਂ ਹੋਂਤੇ 174 ਦੀ ਗਾਰ ਹੋਏ ਆਪਣੇ ਜਣੇ ਇੱਕ ਨੋ ਬੀਐਨਐਸ ਤੱਕ